ਤੂੰ ਲੁੱਟਦਾ ਬੁੱਲੇ, ਤੂੰ ਲੁੱਟਦਾ ਬੁੱਲੇ, ਹਾਏ ਲੁੱਟਦਾ ਬੁੱਲੇ, ਸੂਟ ਤਾਕੀਆਂ ਵਾਲੇ ਪਾਵਾਂ ਮੈਂ। ਤੂੰ ਲੁੱਟਦਾ ਬੁੱਲੇ, ਸੂਟ ਤਾਕੀਆਂ ਵਾਲੇ ਪਾਵਾਂ ਮੈਂ। ਹਾਏ ਐਸ਼ ਸ਼ਰਮ ਦੀ ਮਾਰੀ ਨਾ ਪੇਕਿਆਂ ਨੂੰ ਜਾਵਾਂ ਮੈਂ।
ਓਏ ਹੋਏ, ਓਏ ਹੋਏ, ਓਏ ਹੋਏ।
ਤੂੰ ਲੁੱਟਦਾ ਬੁੱਲੇ, ਸੂਟ ਤਾਕੀਆਂ ਵਾਲੇ ਪਾਵਾਂ ਮੈਂ। ਵੇ ਐਸ਼ ਸ਼ਰਮ ਦੀ ਮਾਰੀ ਨਾ ਪੇਕਿਆਂ ਨੂੰ ਜਾਵਾਂ ਮੈਂ। ਆ ਨਿਆਣੇ ਮੰਗਦੇ ਸਾਈਕਲ, ਨਿਆਣੇ ਮੰਗਦੇ ਸਾਈਕਲ, ਨਿਆਣੇ ਮੰਗਦੇ ਸਾਈਕਲ, ਜਾਂ ਮੋਟੋਲੀ ਵੇ ਢੋਲਾ, ਜਾਂ ਮੋਟੋਲੀ ਵੇ ਢੋਲਾ। ਘਰ ਪੱਟ ਦੂ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ, ਪੱਟ ਦੂ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
ਜਦ ਲਾਭ ਚ ਤਾਮਲੀ ਵਾਲਾ ਗੇੜਾ ਲੁਧਿਆਣੇ ਦਾ ਲਾਉਂਦਾ ਨੀ, ਫਿਰ ਠੇਕੇ ਵੱਲ ਨੂੰ ਝਾਕ ਕੇ ਮੂੰਹ ਵਿੱਚ ਪਾਣੀ ਆਉਂਦਾ ਨੀ। ਓਏ ਹੋਏ। ਜਦ ਲਾਭ ਚ ਤਾਮਲੀ ਵਾਲਾ ਗੇੜਾ ਸ਼ਹਿਰ ਦਾ ਲਾਉਂਦਾ ਨੀ, ਫਿਰ ਠੇਕੇ ਵੱਲ ਨੂੰ ਝਾਕ ਕੇ ਮੂੰਹ ਵਿੱਚ ਪਾਣੀ ਆਉਂਦਾ ਨੀ। ਅਜੇ ਪਤਾ ਨਹੀਂ, ਉਹ ਅਜੇ ਪਤਾ ਨਹੀਂ, ਉਹ ਅਜੇ ਪਤਾ ਨਹੀਂ ਕੀ ਕੀ ਰੰਗ ਵਿਖਾਊ ਲਾਲ ਪਰੀ, ਰੰਗ ਵਿਖਾਊ ਲਾਲ ਪਰੀ। ਬਾਈ ਧਿਆਨ ਨਾਲ ਸੁਣੋ, ਇਸ ਗਾਣੇ ਦੇ ਵਿੱਚ ਮੈਂ ਬਾਈ ਚਮਕੀਲਾ ਜੀ ਦਾ ਨਾਂ ਪਾਇਆ ਸੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਅੱਠ ਮਾਰਚ ਉੱਨੀ ਸੌ ਅਠਾਸੀ, ਮਹਿਸੋਪੁਰ ਪਿੰਡ, ਮੈਂ ਉੱਥੇ ਵੀ ਪ੍ਰੋਗਰਾਮ ਲਾ ਕੇ ਆਇਆ ਸੀ ਜਿੱਥੇ ਇਹ ਟ੍ਰੈਜਡੀ ਹੋਈ ਹੈ। ਮੈਂ ਉੱਥੇ ਮੱਥਾ ਵੀ ਟੇਕ ਕੇ ਆਇਆ ਸੀ, ਮੈਨੂੰ ਪਿੰਡ ਵਾਲੇ ਲੈ ਕੇ ਗਏ ਸੀ। ਇੰਨੀ ਮਹਾਨ ਆਵਾਜ਼ ਸਾਡੇ ਚੋਂ ਚਲੀ ਗਈ, ਬਹੁਤ ਦੁੱਖ ਦੀ ਗੱਲ ਹੈ। ਬਾਈ ਚਮਕੀਲੇ ਨੇ ਉਹਨਾਂ ਦਾ ਗਾਣਾ ਹਿੱਟ ਹੋਇਆ ਸੀ, ਪਤਾ ਕਿਹੜਾ?